ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ, ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ ਦੀ ਯੋਗ ਅਗਵਾਈ ਹੇਠ ਅਸੀਂ ਥਾਣਾ ਦੇ ਏਰੀਏ ਵਿੱਚ ਹਰ ਰੋਜ਼ ਪੈਟਰੋਲਿੰਗ ਅਤੇ ਗਸ਼ਤ ਵਗੈਰਾ ਔਰ ਅਫਸਰਾਂ ਬਾਲਾ ਦੇ ਹੁਕਮ ਨਾਲ ਨਾਕਾਬੰਦੀ ਕੀਤੀ ਜਾਂਦੀ ਹੈ, ਜਿੱਥੇ ਖਾਸ ਤੌਰ 'ਤੇ ਅਫਸਰਾਂ ਬਾਲਾ ਵੱਲੋਂ ਜਿਹੜੇ ਸਾਨੂੰ ਨਿਰਦੇਸ਼ ਹੈ ਉਹ ਨਸ਼ੇ ਤਸਕਰੀ ਦੇ ਜਿਹੜੇ ਲੜਕੇ ਆ ਜਾਂ ਜੋ ਵੀ ਵਿਅਕਤੀ ਆ ਐਡਿਕਟਡ ਨੇ, ਉਹਨਾਂ ਨੂੰ ਚੈੱਕ ਕਰੀਦਾ ਹੈ ਅਤੇ ਉਹਨਾਂ ਸ਼ੱਕੀ ਪੁਰਸ਼ਾਂ ਦੀ ਤਲਾਸ਼ੀ ਕਰਦੇ ਹਾਂ। ਇਸੇ ਦੌਰਾਨ ਕੱਲ੍ਹ ਸਾਡੀ ਥਾਣਾ ਦੀ ਟੀਮ, ਜਿਸ ਦੇ ਇੰਚਾਰਜ ਐਸਆਈ ਸੁਭਾਸ਼ ਚੰਦ ਸਮੇਤ ਪੁਲਿਸ ਪਾਰਟੀ, ਐਫਸੀਆਈ ਗੋਡਾਊਨ ਸਾਡੇ ਹੈਗੇ ਕੁਛ, ਸਾਨੂੰ ਪਿਛਲੇ ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਉੱਥੇ ਕਿ ਐਡਿਕਟਡ ਵਿਅਕਤੀ ਜਿਹੜੇ ਆ ਉੱਥੇ ਵੇਲਾ ਕੁਵੇਲਾ ਦੇ ਕੇ ਕੁਛ ਨਸ਼ੇੜੀ ਵਿਅਕਤੀਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਹੈਰੋਇਨ ਦੀ ਸਪਲਾਈ ਦਿੰਦੇ ਆ, ਅਤੇ ਜਿਸ ਦੇ ਦੌਰਾਨ ਇਹਨਾਂ ਨੇ ਉੱਥੇ ਛਾਪਾਮਾਰੀ ਕੀਤੀ ਤਾਂ ਉੱਥੋਂ ਜਿਹੜਾ ਇੱਕ ਨੌਜਵਾਨ ਭੱਜਣ ਵਿੱਚ ਸਫਲ ਹੋ ਗਿਆ ਅਤੇ ਦੂਸਰੇ ਨੂੰ ਮੌਕੇ 'ਤੇ ਕਾਬੂ ਕੀਤਾ ਅਤੇ ਉਸਦਾ ਨਾਂ ਪਤਾ ਪੁੱਛਿਆ, ਜਿਸ ਨੇ ਦੱਸਿਆ ਆਪਣਾ ਨਾਮ ਵਿਸ਼ਾਲ ਕੁਮਾਰ, ਪੁੱਤਰ ਕਾਲੂ, ਸਨ of Raj Kumar, ਵਾਸੀ ਵਾਰਡ ਨੰਬਰ 7 ਬਲਾਚੌਰ ਦੱਸਿਆ। ਅਤੇ ਉਸਨੇ ਜਦੋਂ ਪੁਲਿਸ ਪਾਰਟੀ ਨੇ ਕਾਬੂ ਕੀਤੀ ਤਾਂ ਹਫੜਾ ਦਫੜੀ ਵਿੱਚ ਉਹਨੇ ਆਪਣੇ ਜਿਹੜਾ ਜੇਬ ਵਿੱਚ ਸੀਗਾ ਜੋ ਵੀ ਲਿਫਾਫਾ ਸੀਗਾ ਨਸ਼ੇ ਵਾਲਾ, ਉਹਨੂੰ ਸੁੱਟ ਦਿੱਤਾ ਅੰਦਰ ਅਤੇ ਉਹਦਾ ਤੋਂ ਕੋਲੋਂ ਉਹਦੀ ਹਾਜ਼ਰੀ ਵਿੱਚ ਰਿਕਵਰ ਕਰਾਇਆ, ਚੱਕਿਆ ਅਤੇ ਉਸ ਨੂੰ ਨਾਪਤੋਲ ਕੀਤਾ। ਉਸ ਵਿੱਚੋਂ 7 ਗ੍ਰਾਮ 6 ਗ੍ਰਾਮ ਹੈਰੋਇਨ ਜਿਹੜੀ ਉਹ ਬਰਾਮਦ ਹੋਈ।
ਸਰ ਜੀ, ਇਸ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਹੈਗਾ ਆ?
ਇਹ ਬੰਦਾ ਅਸੀਂ ਇੱਕ ਸਾਡੇ ਅਫਸਰਾਂ ਵਾਲਾ ਵੱਲੋਂ ਜਿਹੜੇ ਐਡਿਕਟਡ ਆ ਜਾਂ ਇੰਟੈਲੀਜੈਂਸ ਵੱਲੋਂ ਸਾਨੂੰ ਲਿਸਟਾਂ ਜਾਰੀ ਹੋਈਆਂ ਸੀ, ਉਸ ਦੇ ਵਿੱਚ ਅਸੀਂ ਇੱਕ ਅਮਰਵੀਰ ਕੰਨੂ ਆ ਬਲਾਚੌਰ ਦਾ ਰਹਿਣ ਵਾਲਾ, ਉਸ ਨੂੰ ਅਸੀਂ ਇਸ ਤੋਂ ਪਹਿਲਾਂ ਜਿਹੜਾ ਆ ਉਹ ਗ੍ਰਿਫਤਾਰ ਕੀਤਾ। ਉਹਦੇ ਖਿਲਾਫ ਇੱਕ ਐਨਡੀ ਦਾ ਮਾਮਲਾ ਅਸੀਂ ਦਰਜ ਕਰਕੇ ਉਹ ਜੋ ਇਸ ਵੇਲੇ ਜੁਡੀਸ਼ੀਅਲ ਕਸਟਡੀ 'ਚ ਬੰਦ ਹੈਗਾ। ਇਹ ਉਸ ਦਾ ਬੰਦਾ ਰਾਈਟ ਹੈਂਡ ਦੱਸਦੇ ਸੀ। ਕਾਫੀ 15-20 ਦਿਨ ਤੋਂ, ਮਹੀਨੇ ਤੋਂ ਸਾਨੂੰ ਇਸ ਬੰਦੇ ਦੀ ਤਲਾਸ਼ ਸੀ, ਜੋ ਕਿ ਕੱਲ੍ਹ ਇਹ ਸਾਡੇ ਕਾਬੂ ਆਇਆ।
ਇਸ ਦਾ ਕੋਈ ਹੋਰ ਨਾਂ ਵੀ ਲਿਆ ਜਾਂਦਾ ਹੈ ਕਾਫੀ ਜ਼ਿਆਦਾ ਸ਼ਹਿਰ ਦੇ ਵਿੱਚ।
ਜ਼ਿਆਦਾਤਰ ਇਹਨੂੰ ਮਤਲਬ ਵਿਸ਼ਾਲ ਤਾਂ ਘੱਟ ਹੀ ਅਤੇ ਕਾਲੂ ਦੇ ਨਾਂ ਦੇ ਨਾਲ ਇਹਨੂੰ ਲੋਕ ਜ਼ਿਆਦਾ ਜਾਣਦੇ ਆ, ਅਤੇ ਜਿਹੜੇ ਵੀ ਬੰਦੇ ਨੂੰ ਜਾਂ ਕਿਸੇ ਅਸੀਂ ਬੰਦੇ ਨੂੰ ਮਿਲਦੇ ਹਾਂ ਅਤੇ ਉਹ ਇਹਦੇ ਬਾਰੇ ਹੀ ਦੱਸ ਰਿਹਾ। ਇਹ ਕਾਲੂ ਕਾਫੀ ਦਿਨਾਂ ਤੋਂ ਇਹ ਸਰਗਰਮ, ਆਪ ਵੀ ਇਹ ਨਸ਼ੇ ਨੁਸ਼ੇ ਲੈਣ ਦਾ ਆਦੀ ਹੈਗਾ ਅਤੇ ਇਹ ਜਿਹੜੀ ਆ ਇਸ ਤਰ੍ਹਾਂ ਦੇ ਨਸ਼ੇ ਜਿਹੜੇ ਆ ਹੋਰ ਜਵਾਨਾਂ ਨੂੰ ਵੀ ਲਾ ਰਿਹਾ, ਅਤੇ ਜਿਸ ਨਾਲ ਥੋੜ੍ਹਾ ਸ਼ਹਿਰ ਦੇ ਵਿੱਚ ਇਸ ਦਾ ਨਾਂ ਜਿਹੜਾ ਆ ਉਹ ਗਲਤ ਤਰੀਕੇ ਨਾਲ ਲਿਆ ਜਾ ਰਿਹਾ ਸੀ।
ਇਸ ਨੂੰ ਹੁਣ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ?
ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਅਤੇ ਇਸ ਤੋਂ ਉਮੀਦ ਆ ਕਿ ਹੋਰ ਅਸੀਂ ਇਹਦਾ ਜਿਹੜਾ ਰਿਮਾਂਡ ਹਾਸਲ ਕਰਾਂਗੇ ਅਤੇ ਇਹ ਤੋਂ ਹੋਰ ਗਹਿਰਾਈ ਨਾਲ ਮੁਕੱਦਮੇ ਸੰਬੰਧੀ ਔਰ ਕਿੱਥੋਂ ਸਮਾਨ ਲਿਆਂਦਾ, ਇਹ ਕਿਸ ਦੀ ਸਪਲਾਈ ਦਿੰਦਾ ਹੈ ਅਤੇ ਇਹਦੇ ਕੰਮ ਕਰਨ ਦਾ ਤਰੀਕਾ ਕੀ ਆ, ਉਸ ਬਾਰੇ ਪੁੱਛਗਿੱਛ ਕੀਤੀ ਜਾਊਗੀ।